ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਮੈਂਬਰ ਆਫ ਪਾਰਲੀਮੈਂਟ ਮੁਹੰਮਦ ਸਦੀਕ, ਜਿਹੜੇ ਬਹੁਤ ਵੱਡੇ ਕਲਾਕਾਰ ਹੁੰਦੇ, ਹੁਣ ਵੀ ਅੱਜ ਕੱਲ੍ਹ ਗਾਉਂਦੇ ਆ। ਜਦੋਂ ਜਦੋਂ ਆ ਬੇਬੇ ਵਿਆਹੀ ਆਈ ਹੋਣੀ ਹੈ, ਉਦੋਂ ਮੁਹੰਮਦ ਸਦੀਕ ਚੱਲਦਾ ਸੀਗਾ, ਜਦੋਂ ਬੇਬੇ ਜਵਾਨੀ ਚ ਹੁੰਦਾ ਸੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਐਮਐਲਏ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਨਕੋਦਰ ਤੋਂ ਲੜੇ ਦਈਆ ਸਾਹਿਬ, ਡਾਕਟਰ ਦਈਆ ਜੀ, ਬਹੁਤ ਸਤਿਕਾਰਯੋਗ ਹਲਕੇ ਦੇ ਇੰਚਾਰਜ ਮਜੀਠੇ ਦੇ ਸਾਡੇ ਸੱਚਰ ਸਾਹਿਬ, ਸਾਰੇ ਸਤਿਕਾਰਯੋਗ ਸਾਥੀਓ, ਬਹੁਤ ਹੀ ਸਤਿਕਾਰਯੋਗ ਜਸਕਰਨ ਕਾਹਲੋਂ ਜੀ ਸਪੋਕਸਪਰਸਨ। ਮਾਤਾਓ, ਮੈਂ ਬਾਹਲਾ ਭਾਸ਼ਣ ਦੇਣਾ ਨਹੀਂ ਕਿਉਂਕਿ ਵਾਹਵਾ ਚਿਰ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਮੈਂ ਦੋ ਚਾਰ ਗੱਲਾਂ ਕਰਨੀਆਂ ਚਾਹੁੰਦਾ। ਇੱਕ ਤਾਂ ਮੈਂ ਕਹਿਣਾ ਚਾਹੁੰਦਾ ਵੀ ਤਿੰਨ ਉਮੀਦਵਾਰ ਮੁੱਖ ਰੂਪ ਦੇ ਵਿੱਚ ਸਾਹਮਣੇ ਹੈ, ਇੱਕ ਕਾਂਗਰਸ ਦਾ, ਇੱਕ ਭਾਜਪਾ ਵਾਲਾ ਫੁੱਲ ਵਾਲਿਆਂ ਦਾ ਤੇ ਦੂਜਾ ਝਾੜੂ ਵਾਲਿਆਂ ਦਾ। ਜਿਹੜਾ ਝਾੜੂ ਵਾਲਿਆਂ ਦਾ ਬੰਦਾ ਹੈ, ਇਹ ਪਹਿਲਾਂ ਫੁੱਲ ਹੁੰਦਾ ਸੀ ਇਹਦੇ ਕੋਲੇ, ਪਹਿਲਾਂ ਫੁੱਲ ਚ ਹੁੰਦਾ ਸੀ, ਦੋ ਵਾਰੀ ਫੁੱਲ ਤੋਂ ਲੜਿਆ ਤੇ ਹੁਣ ਝਾੜੂ ਇਹਨੇ ਫੜ ਲਿਆ ਮਾਂ ਦੇ ਸ਼ੇਰ। ਇਹ ਚੁੰਨੀ ਲਾਲ ਭਗਤ ਜੀ ਦੇ ਸੁਪੁੱਤਰ ਨੇ। ਚੁੰਨੀ ਲਾਲ ਭਗਤ ਜੀ ਅੱਜ ਵੀ ਕਹਿੰਦੇ ਮੈਂ ਭਾਜਪਾ 'ਚ ਹੈ, ਮੁੰਡਾ ਮੇਰਾ ਝਾੜੂ 'ਚ। ਚੁੰਨੀ ਲਾਲ ਭਗਤ ਸ਼ਹਿਰੀ ਵਿਕਾਸ ਮੰਤਰੀ ਸੀਗੇ, ਭਗਤ ਬਰਾਦਰੀ ਦੇ ਹੈ। ਬਰਾਦਰੀ ਦਾ ਨਾਂ ਲੈ ਕੇ ਲੋਕ ਵੋਟਾਂ ਲੈ ਜਾਂਦੇ ਆ। ਮੈਂ ਕਹਿ ਦਿੰਦਾ ਮੈਂ ਜੱਟ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਮੈਂ ਬਾਣੀਆ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਮੈਂ ਭਗਤ ਹੈ, ਮੈਨੂੰ ਵੋਟਾਂ ਪਾ ਦਿਓ। ਕੋਈ ਕਹਿੰਦਾ ਰਵਿਦਾਸੀਆ ਮੈਂ, ਮੈਨੂੰ ਵੋਟਾਂ ਪਾ ਦਿਓ। ਕਿਉਂ ਪਾ ਦਿਓ ਬਈ? ਤੁਹਾਡਾ ਆਂਢੀ ਗੁਆਂਢੀ ਜਾਤ ਭਾਈ ਤੁਹਾਨੂੰ ਕੋਈ ਕਮਾ ਕੇ ਪੈਸੇ ਦਿੰਦਾ ਲਿਆ ਕੇ? ਹੋ ਸਕਦਾ ਕੰਮ ਨਾ ਆਏ, ਬੇਜਾਤ ਵਾਲਾ ਮੇਰੇ ਜ਼ਿਆਦਾ ਕੰਮ ਆ ਜਾਏ। ਕਈ ਵਾਰੀ ਜਿਹਦੇ ਤੋਂ ਉਮੀਦ ਹੁੰਦੀ ਹੈ ਉਹ ਕੰਮ ਨਹੀਂ ਆਉਂਦਾ, ਦੂਜਾ ਆ ਜਾਂਦਾ। ਕਈ ਵਾਰੀ ਸਕੇ ਰਿਸ਼ਤੇਦਾਰ ਤੋਂ ਹੁੰਦੀ ਹੈ, ਉਹ ਨਹੀਂ ਆਉਂਦਾ ਤੇ ਦੋਸਤ ਕੰਮ ਤੁਹਾਡੀ ਸਹੇਲੀ ਜ਼ਿਆਦਾ ਕੰਮ ਆ ਜਾਂਦੀ ਹੈ। ਉਹ ਉਧਾਰ ਦੇ ਦਿੰਦੀ ਹੈ ਤੇ ਬੰਦਾ ਇਲਾਜ ਕਰਾਉਂਦਾ। ਤੇ ਜਾਤ ਪਾਤ ਦੇ ਚੱਕਰ ਚੋਂ ਛੱਡ ਦਿਓ। ਇਹ ਜਾਤ ਉਦੋਂ ਹੈ ਜਦੋਂ ਮੇਰੇ ਵਰਗੇ ਨੇ ਲੜਨਾ ਹੈ, ਉਦੋਂ ਕਹਿੰਦਾ ਮੈਂ ਫਲਾਨ ਜਾਤ ਦਾ ਹੈ। ਜਦੋਂ ਤੇਰੇ ਘਰੇ ਬਾਪੂ ਵਾਲੇ ਪੈਸੇ ਆਉਂਦੇ, ਤੂੰ ਵੰਡ ਕੇ ਦਿੰਦਾ ਵੀ ਅਸੀਂ ਬਰੋਬਰ ਦੀ ਜਾਤ ਦੇ? ਨਹੀਂ ਦਿੰਦਾ ਨਾ ਕੋਈ। ਇਸ ਗੱਲ ਨੂੰ ਆਪਦੇ ਧਿਆਨ। ਦੂਜੀ ਗੱਲ, ਇਹ ਫੁੱਲ ਛੱਡ ਕੇ ਆਇਆ ਮੇਰਾ ਭਰਾ, ਦੋ ਵਾਰੀ ਫੁੱਲ ਤੋਂ ਲੜਿਆ।
ਜਿਹੜੇ ਸਪੀਚ ਦੇਣ।
ਜਿਹੜਾ ਹੁਣ ਫੁੱਲ ਤੋਂ ਲੜ ਰਿਹਾ ਅੰਗੁਰਾਲ, ਅੰਗੁਰਾਲ, ਇਹ ਝਾੜੂ ਛੱਡ ਕੇ ਆਇਆ। ਇਹ ਕਹਿੰਦਾ ਝਾੜੂ ਬਹੁਤ ਗੰਦਾ ਹੈ, ਮੈਂ ਤਾਂ ਫਸ ਗਿਆ ਝਾੜੂ ਚ। ਫਸਿਆ ਕਿਉਂ ਸੀ ਬਈ? 2.5 ਸਾਲ ਉੱਥੇ ਨਜ਼ਾਰੇ ਲੈ ਲਏ, ਹੁਣ ਤੈਨੂੰ ਫੁੱਲ ਦੇਣ ਲੱਗ ਪਿਆ। ਫੁੱਲ ਵਾਲੇ ਨੇ ਉਧਰ ਨਜ਼ਾਰੇ ਲੈ ਲਏ, ਹੁਣ ਇਹਨੂੰ ਝਾੜੂ ਦੇਣ ਲੱਗ ਪਿਆ।
ਬੜਾ ਚੱਕਰ ਹੈ। ਇਹਨਾਂ ਲੋਕਾਂ ਨੇ ਸਾਡੇ ਕੁੜਤੇ ਪਜਾਮਿਆਂ ਤੇ ਸਵਾਹ ਸਿੱਟੀ। ਆਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਆ ਸਦੀਕ ਸਾਹਿਬ, ਉਹ ਅਜਨਾਲਾ ਸਾਹਿਬ, ਇਹਨਾਂ ਨੂੰ 60-60 ਸਾਲ ਹੋ ਗਏ, 70-70 ਸਾਲ ਹੋ ਗਏ ਉਮਰ। ਇਹਨਾਂ ਦੇ ਪਿਓ ਪਿਤਾ ਜੀ ਰਾਜਨੀਤੀ ਚ ਹੁੰਦੇ ਸੀ। ਇਹਨਾਂ ਦੀ ਉਮਰ 75 ਸਾਲ ਦੀ ਹੋਣੀ ਹੈ ਸਦੀਕ ਸਾਹਿਬ ਦੀ। ਐਸ ਵਾਰੀ ਟਿਕਟ ਨਹੀਂ ਦਿੱਤੀ ਮੈਂਬਰ ਪਾਰਲੀਮੈਂਟ ਦੀ। ਇਹਨਾਂ ਨੇ ਕਿਹਾ, ਯਾਰ ਮੈਂ ਬਜ਼ੁਰਗ ਹੋ ਗਿਆ, ਦੇਖ ਲਓ। ਕਾਂਗਰਸ ਦਾ ਝੰਡਾ ਚੱਕ ਲਿਆ। ਇਹਨਾਂ ਨੇ ਸਾਈਕਲ ਤੇ ਬੱਸਾਂ ਤੇ ਆਪਦਾ ਸਫ਼ਰ ਸ਼ੁਰੂ ਕੀਤਾ, ਪੈਦਲ ਜਾਂਦੇ ਹੁੰਦੇ ਸੀ ਤੇ ਮੰਤਰੀ ਬਣੇ। ਕਈ ਵਾਰੀ ਚੀਜ਼ ਮਿਲੀ, ਕਈ ਵਾਰੀ ਨਹੀਂ ਮਿਲੀ। ਮੈਂ ਕਾਂਗਰਸ ਚਾਰ ਵਾਰੀ ਜਿੱਤ ਗਿਆ। ਕੱਲ ਨੂੰ ਹੋ ਸਕਦਾ ਕਾਂਗਰਸ ਕਹੇ ਵੀ ਤੂੰ ਆਪਦੇ ਘਰੇ ਬਹਿ ਜਾ, ਅਸੀਂ ਤੈਨੂੰ ਟਿਕਟ ਨਹੀਂ ਦੇਣੀ। ਬਈ ਚਾਰ ਵਾਰੀ ਦੇਤੀ ਥੋੜੀ ਹੈ? ਮੇਰੇ ਪਿਓ ਦਾ ਕੋਈ ਗਦੌੜਾ ਫੇਰਿਆ ਸੀਗਾ ਜਿਹੜਾ ਮੈਨੂੰ ਚਾਰ ਵਾਰੀ ਟਿਕਟ ਮਿਲ ਗਈ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇੱਕ ਵਾਰੀ ਐਮਸੀ, ਦੋ ਵਾਰੀ ਕਾਉਂਸਲਰ, ਫੇਰ ਐਮਐਲਏ। ਉਹ ਰਿੰਕੂ ਬਣਾਇਆ ਸੀ ਮੁੰਡਾ, ਉਹਨੂੰ ਕਾਉਂਸਲਰ ਬਣਾਇਆ ਸੀ ਦੋ ਵਾਰੀ। ਉਹ ਛੇਤੀ ਦੇਣੇ ਉੱਠ ਗਿਆ ਝਾੜੂ ਚ, ਤੁਸੀਂ ਜਿਤਾਤਾ। ਫਿਰ ਛੇਤੀ ਦੇਣੇ ਉੱਠ ਗਿਆ ਫੁੱਲ ਚ। ਹੁਣ ਕੋਈ ਪਾਰਟੀ ਰਹੇਗੀ ਤਾਂ ਉੱਥੇ ਜਾਓ। ਜਿਹੜੇ ਲੋਕ ਇਹੋ ਜਿਹੇ ਲੋਕ ਹੈ, ਇਹਦਾ ਮਤਲਬ ਉਹ ਲਾਲਚੀ ਲੋਕ। ਤੇ ਜੇ ਤੁਹਾਡਾ ਲੀਡਰ ਲਾਲਚੀ ਬਣ ਗਿਆ, ਘਰ ਦਾ ਮੁਖੀ ਲਾਲਚੀ ਬਣ ਗਿਆ, ਫਿਰ ਤੁਹਾਡਾ ਕੀ ਵੱਟੇ ਜਾਣਾ? ਸਾਡੀ ਬੀਬੀ ਹੈ ਜਿਹੜੀ, ਇਹ ਵਿਧਵਾ ਔਰਤ ਹੈ। ਇਹਦੇ ਤੇ ਇੰਨੇ ਨਿੱਕੇ ਪੈਸੇ ਦਾ ਇਲਜ਼ਾਮ ਨਹੀਂ। ਚਾਰ ਵਾਰੀ ਦੀ ਕਾਉਂਸਲਰ ਹੈ। ਇਹ ਹਰੇਕ ਦੇ ਚੁੱਲ੍ਹੇ ਦੀ ਤਕਲੀਫ ਵੀ ਜਾਣਦੀ ਹੈ, ਕਿਉਂਕਿ ਆਪ ਹੱਡ ਵਰਤਾਏ ਕੰਮ ਕੀਤਾ। ਜਿਹੜਾ ਘਰ ਵਾਲਾ ਜਾਵੜੇ, ਨਿਆਣੇ ਪਾਲੇ, ਫਿਰ ਕਾਰੋਬਾਰ ਚਲਾਇਆ, ਫਿਰ ਮਹੱਲੇ 'ਚ ਰਹਿੰਦੀ ਹੈ, ਚਾਰ ਵਾਰੀ ਕਾਉਂਸਲਰ ਜਿੱਤੀ ਹੈ। ਇਹਨੂੰ ਪਤਾ ਹੈ ਸੀਵਰੇਜ ਦੀ ਦਿੱਕਤ ਕੀ ਹੈ, ਇਹਨੂੰ ਪਤਾ ਗੰਦਾ ਪਾਣੀ ਕਿਵੇਂ ਆਉਂਦਾ ਹੈ, ਇਹਨੂੰ ਪਤਾ ਮੀਂਹਾਂ ਦੇ ਵਿੱਚ ਗਲੀਆਂ 'ਚ ਪਾਣੀ ਕਿਵੇਂ ਖੜਦਾ ਹੈ, ਇਹਨੂੰ ਪਤਾ ਸਾਡੀਆਂ ਮਾਵਾਂ ਭੈਣਾਂ ਦੀਆਂ ਤਕਲੀਫਾਂ ਦਾ। ਉਮੀਦਵਾਰਾਂ ਚੋਂ ਨੰਬਰ 1 ਉਮੀਦਵਾਰ ਸਾਡੀ ਉਮੀਦਵਾਰ ਬੀਬੀ ਸੁਰਿੰਦਰ ਕੌਰ। ਇਹਨਾਂ ਤੋਂ ਇਹ ਰੋਜ਼ ਹੁਣ ਉਹ ਕਹਿੰਦਾ ਮੈਂ ਉਹਦੀਆਂ ਗੱਲਾਂ ਦੱਸਾਂ, ਉਹ ਕਹਿੰਦਾ ਮੈਂ ਉਹਦੀਆਂ ਗੱਲਾਂ ਦੱਸਾਂ। ਇਹ ਸਾਰੇ ਠੱਗ ਰਲ ਗਏ। ਇਹ ਠੱਗਾਂ ਤੋਂ ਜੇ ਬਚਣਾ ਤਾਂ ਬੀਬੀ ਸੁਰਿੰਦਰ ਕੌਰ ਨੂੰ ਵੋਟਾਂ ਪਾ ਦਿਓ। ਹੁਣ ਆ ਜਾਓ, ਭਾਜਪਾ ਨੂੰ ਵੋਟਾਂ ਪਾਉਣੀਆਂ ਫੁੱਲ ਵਾਲਿਆਂ ਨੂੰ ਕਿ ਝਾੜੂ ਵਾਲੇ ਨੂੰ? ਪਾਰਟੀ ਦੀ ਗੱਲ ਕਰ ਲਓ, ਇਹ ਤਾਂ ਉਮੀਦਵਾਰ ਦੀ ਗੱਲ ਕੀਤੀ। ਪਾਰਟੀ ਕਿਹੜੀ ਚੰਗੀ? ਝਾੜੂ ਵਾਲਿਆਂ ਨੂੰ ਤੁਸੀਂ 2.5 ਸਾਲ ਹੋ ਗਏ ਵੇਖਦਿਆਂ ਨੂੰ, ਕੀ ਕੀਤਾ 2.5 ਸਾਲਾਂ ਦਾ? ਕੋਈ ਤੁਹਾਡੇ ਮਹੱਲੇ 'ਚ ਕੋਈ ਨੌਕਰੀ ਲਾਇਆ? ਤੁਹਾਡੇ ਮਹੱਲੇ ਦੀ ਕੋਈ ਨਵੀਂ ਗਲੀ ਬਣੀ ਹੈ 2.5 ਸਾਲਾਂ 'ਚ? ਤੁਹਾਡੀ ਕੋਈ ਪੈਨਸ਼ਨ ਵਧੀ ਹੈ 2.5 ਸਾਲਾਂ 'ਚ? ਤੁਹਾਡੇ ਕਿਸੇ ਗਰੀਬ ਦਾ ਇਲਾਜ ਫ੍ਰੀ ਹੋਇਆ 2.5 ਸਾਲਾਂ 'ਚ?
ਤੁਹਾਨੂੰ ਕਿਸੇ ਚੀਜ਼ ਦੀ ਸਹੂਲਤ ਮਿਲੀ ਹੈ 2.5 ਸਾਲਾਂ 'ਚ? ਆਹੀ ਕਲੇਸ਼ ਰਿਹਾ, ਕਦੇ ਰਿੰਕੂ ਛੱਡ ਕੇ ਭੱਜ ਗਿਆ, ਉਹ ਲੜ ਪਿਆ, ਕਦੇ ਆਹ ਛੱਡ ਪਿਆ। ਇਹਨਾਂ ਨੇ ਗੰਦ ਪਾਤਾ ਝਾੜੂ ਵਾਲਿਆਂ ਨੇ। ਵੋਟਾਂ ਦੀ ਲੋੜ ਨਹੀਂ ਸੀ। ਕਦੇ ਇੱਧਰੋਂ ਪੈਸੇ ਦਿੰਦੇ, ਉਹਨੂੰ ਕੱਲ ਬੀਬੀ ਲੈ ਗਏ ਸੀ ਤੱਕੜੀ ਵਾਲੀ, ਚੋਣ ਨਿਸ਼ਾਨ ਜਿਹੜਾ ਅਕਾਲੀ ਦਲ ਵਾਲੀ, ਉਹ ਫੇਰ ਹੁਣ ਉੱਧਰ ਰਲ ਗਈ। ਰਾਤ ਨੂੰ ਇੱਧਰ ਲੈ ਜਾਂਦੇ ਕੋਈ ਪੈਸੇ ਦੇ। ਇਹਨਾਂ ਨੇ ਗੰਦ ਪਾਤਾ ਰਾਜਨੀਤੀ ਵਿੱਚ। ਹੁਣ ਆ ਜੋ ਫੁੱਲ ਵਾਲਿਆਂ ਨੇ, ਆ ਰਿੰਕੂ ਨੂੰ ਬਣਾਇਆ ਸੀ ਆਪਾਂ ਐਮਪੀ, ਇਹਨੇ ਕੁਝ ਕੀਤਾ ਹੋਵੇ? ਅੱਗੇ ਜੇ ਮੋਦੀ ਆਇਆ ਕਰਾਂਗੇ। ਮੋਦੀ ਹੁਣ 11 ਸਾਲ ਹੋ ਗਏ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੰਨੀ ਰੱਬ ਕੋਲੇ ਤਾਕਤ ਹੈ, ਉਨੀ ਮੋਦੀ ਜੀ ਕੋਲੇ ਤਾਕਤ ਹੈ। ਕਿੰਨੀ? ਦੇਸ਼ ਦਾ ਪ੍ਰਧਾਨ ਮੰਤਰੀ ਫੁੱਲ ਵਾਲਾ ਹੈ। ਮੈਨੂੰ ਇਹ ਦੱਸ ਦਿਓ, ਤੁਹਾਨੂੰ ਕੋਈ ਫਾਇਦਾ ਹੋਇਆ ਮਗਰਲੇ 10 ਸਾਲਾਂ 'ਚ? ਹੁਣ ਬੋਲਦੀਆਂ ਨਹੀਂ, ਜਮਾਂ ਹੀ ਨਹੀਂ ਬੋਲਦੀਆਂ। ਬੋਲੋ। ਹਾਂ, ਇੱਕ ਰਾਮ ਮੰਦਿਰ ਕਹਿੰਦੇ ਬਣਾਇਆ ਹੈ। ਹਲੋ, ਕੋਈ ਹੋਇਆ ਫਾਇਦਾ? ਹਾਂ, ਫਾਇਦਾ ਇਹ ਹੋਇਆ ਹੈ, 10 ਸਾਲ ਪਹਿਲਾਂ ਜਿਹੜਾ ਗੈਸ ਦਾ ਸਿਲੰਡਰ ਹੁੰਦਾ ਸੀ ਸਾਡੇ ਰਾਜ 'ਚ, ਉਹ 350 ਦਾ ਹੁੰਦਾ ਸੀ, ਮੋਦੀ ਦੇ ਰਾਜ 'ਚ 1150 ਦਾ ਹੋਇਆ, ਫਾਇਦਾ ਹੋਇਆ। ਸਾਡੇ ਰਾਜ 'ਚ ਪੈਟਰੋਲ ਡੀਜ਼ਲ ਹੁੰਦਾ ਸੀ 45 ਰੁਪਏ, ਹੁਣ ਹੋ ਗਿਆ 90 ਤੇ 100 ਰੁਪਏ, ਫਾਇਦਾ ਹੋ ਗਿਆ। ਖੰਡ ਦਾ ਭਾਅ ਵੇਖ ਲਓ, ਚਾਹ ਦਾ ਵੇਖ ਲਓ, ਤੇਲ ਦਾ ਵੇਖ ਲਓ, ਚਾਹ ਪੱਤੀ ਦਾ ਵੇਖ ਲਓ, ਇਹ ਮੋਦੀ ਦੇ ਰਾਜ 'ਚ ਫਾਇਦਾ ਹੋਇਆ। ਮੋਦੀ ਦੀ ਕੋਈ ਪੈਨਸ਼ਨ ਆਉਂਦੀ ਹੈ? ਪ੍ਰਧਾਨ ਮੰਤਰੀ ਬਣ ਗਿਆ, 10 ਸਾਲ ਇੱਕ ਰਾਮ ਮੰਦਿਰ ਬਣਾਇਆ, ਉਹ ਵੀ ਕਾਨੂੰਨ ਨੇ ਫੈਸਲਾ ਕੀਤਾ ਤੇ ਰਾਮ ਮੰਦਿਰ ਦਾ ਨਾਮ ਲੈ ਕੇ ਤੁਹਾਡੇ ਤੋਂ ਲਈਆਂ ਵੋਟਾਂ ਕਿ ਮੈਂ ਬਣਾਇਆ ਮੰਦਿਰ। ਤੇ ਮੰਦਿਰ ਜੇ ਕੋਈ ਮੈਂ ਕੱਲ ਨੂੰ ਗੁਰਦੁਆਰਾ ਬਣਵਾ ਦਿਆਂ, ਇਹਦਾ ਮਤਲਬ ਸਾਰਾ ਮੁਲਕ ਮੈਨੂੰ ਵੋਟਾਂ ਪਾ ਦੂਗਾ ਤੇ ਰੱਬ ਮੇਰਾ ਹੋ ਗਿਆ। ਤੁਹਾਨੂੰ ਪਤਾ ਹੈ ਰਾਮ ਮੰਦਿਰ ਕਿੱਥੇ ਬਣਿਆ? ਤੁਹਾਨੂੰ ਕਿਸੇ ਨੂੰ ਪਤਾ ਹੈ? ਬੋਲ ਕੇ ਦੱਸੋ ਕਿੱਥੇ ਬਣਿਆ?
ਅਯੋਧਿਆ।
ਓ ਯਾਰ, ਤੂੰ ਨਾ ਦੱਸ, ਕਿੱਥੇ ਬਣਿਆ? ਅਯੋਧਿਆ 'ਚ ਬਣਿਆ। ਤੇ ਉੱਥੇ ਪਤਾ ਕੀ ਹੋਇਆ? ਉੱਥੇ ਬੀਜੇਪੀ ਹਾਰ ਗਈ ਤੇ ਸਪਾ ਜਿੱਤ ਗਈ। ਰਾਮ ਭਗਵਾਨ ਨੇ ਵੀ ਆਖਿਆ ਵੀ ਇਹ ਠੱਗ ਹੈ, ਮੇਰਾ ਨਾਂ ਲੈ ਕੇ ਲੁੱਟਣਾ ਚਾਹੁੰਦਾ ਹੈ। ਰਾਹ ਵਿੱਚ ਜਿੱਥੇ ਮੰਦਿਰ ਬਣਿਆ, ਉੱਥੇ ਬੀਜੇਪੀ ਹਾਰ ਗਈ। ਤੇ ਤੁਹਾਨੂੰ ਪਤਾ ਕੀ ਹੋਇਆ ਰਾਮ ਮੰਦਿਰ ਦਾ? ਰਾਮ ਮੰਦਿਰ ਚੋਂ ਪਾਣੀ ਚੋਈ ਜਾਂਦਾ ਹੈ ਮੇਰੇ ਭਗਵਾਨ ਦੇ ਮੰਦਿਰ ਚੋਂ। ਛੱਤ ਇੰਨੀ ਮਾੜੀ ਪਾਈ ਹੈ, ਟੀਵੀ ਤੇ ਵੇਖਿਆ ਟੁਪਕਾ ਟੁਪਕਾ ਚੋ ਰਿਹਾ ਹੈ। ਭਗਵਾਨ ਰਾਮ ਨੇ ਆਖਿਆ, ਅਯੋਧਿਆ ਦੀ ਧਰਤੀ ਚੋਂ ਮੈਂ ਬੀਜੇਪੀ ਹਰਾਉਂਗਾ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਸੁਨੇਹਾ ਦਿਆਂਗਾ ਕਿ ਰਾਮ ਭਗਵਾਨ ਮੋਦੀ ਦਾ ਤੇ ਬੀਜੇਪੀ ਦਾ ਨਹੀਂ ਹੈ, ਸਭ ਦਾ ਹੈ। ਸਾਡਾ ਵੀ ਹੈ ਰਾਮ ਭਗਵਾਨ।
ਸੋ ਤੁਸੀਂ ਨਾ ਵੀ ਰਾਮ ਜੀ ਦਾ ਮੰਦਿਰ ਬਣਾਇਆ, ਕੀ ਰਾਮ ਜੀ ਦਾ ਤੁਸੀਂ ਦੇਖਿਆ ਉੱਥੇ ਜਾ ਕੇ? ਲੋਕਾਂ ਦੇ ਘਰ ਉਜਾੜਤੇ ਇਹਨਾਂ ਲੋਕਾਂ ਨੇ, ਲੋਕਾਂ ਦੇ ਘਰ ਉਜਾੜਤੇ ਉੱਥੇ। ਜੇ ਲੋਕ ਦੁਖੀ ਹੋਣਗੇ ਤਾਂ ਤਦ ਹੀ ਹਰਾਇਆ ਹੋਣਾ ਹੈ। ਤੁਹਾਡੇ 'ਚ ਨੁਕਸ ਕੀ ਹੈ? ਤੁਹਾਡੇ 'ਚ ਨੁਕਸ ਇਹੀ ਹੈ, ਬਿਨਾਂ ਵੇਖੇ, ਬਿਨਾਂ ਅੱਖਾਂ ਨਾਲ ਵੇਖੇ ਤੁਸੀਂ ਫੈਸਲਾ ਲੈ ਲੈਂਦੇ ਹੋ। ਇੱਥੋਂ ਦੀ ਗੱਲ ਤੁਹਾਨੂੰ ਅਯੋਧਿਆ ਦੀਆਂ ਗੱਲਾਂ ਇੱਥੇ ਸੁਣਾ ਕੇ ਮੰਦਿਰਾਂ 'ਚੋਂ ਬੰਦੇ ਵੋਟਾਂ ਲੈ ਗਏ। ਸੋ ਇਹਨਾਂ ਗੱਲਾਂ ਤੇ ਗੌਰ ਫਰਮਾਇਆ। ਕਾਂਗਰਸ ਕਿਉਂ ਚੰਗੀ ਹੈ, ਹੁਣ ਸੁਣ ਲਓ। ਜਿੰਨੀਆਂ ਰੇਲ ਗੱਡੀਆਂ ਚੱਲੀਆਂ ਹੁਣ ਤੱਕ, ਉਹ ਕਾਂਗਰਸ ਨੇ ਚੱਲੀਆਂ। ਜਿੰਨੇ ਕਾਲਜ ਬਣਾਏ, ਉਹ ਕਾਂਗਰਸ ਨੇ ਬਣਾਏ। ਭਾਖੜਾ ਡੈਮ ਕਾਂਗਰਸ ਨੇ ਬਣਾਇਆ, ਹਵਾਈ ਅੱਡੇ ਕਾਂਗਰਸ ਨੇ ਬਣਾਏ, ਵੱਡੇ ਸਾਰੇ ਹਸਪਤਾਲ ਪੀਜੀਆਈ, ਏਮਸ ਕਾਂਗਰਸ ਨੇ ਬਣਾਏ। ਦੱਸੋ ਭਾਜਪਾ ਤੇ ਝਾੜੂ ਵਾਲਿਆਂ ਨੇ ਕੀ ਬਣਾਇਆ, ਮੈਨੂੰ ਦੱਸੋ, ਦੱਸੋ। ਉੱਥੇ ਖੜਾ ਸੀ ਇੱਕ ਮੁੰਡਾ, ਕਹਿੰਦਾ 70 ਸਾਲ ਚ ਕੀ ਕੀਤਾ? ਮੈਂ ਕਿਹਾ ਸੁਣ ਲਈ ਗੱਲ ਕਿਸੇ ਤੋਂ। ਮੈਂ ਕਿਹਾ ਸੂਈ ਨਹੀਂ ਬਣਦੀ ਸੀ ਇਸ ਦੇਸ਼ 'ਚ ਜਦੋਂ ਅੰਗਰੇਜ਼ ਸੀਗੇ, ਸੂਈ ਤੋਂ ਲੈ ਕੇ ਜਹਾਜ਼ ਤੱਕ ਕਾਂਗਰਸ ਨੇ ਬਣਾਇਆ ਹੈ। ਇਸ ਦੇਸ਼ ਸਾਡੇ ਰਾਜ 'ਚ 10 ਸਾਲ ਪਹਿਲਾਂ ਸਾਡਾ ਪ੍ਰਧਾਨ ਮੰਤਰੀ ਸੀਗਾ, ਅਸੀਂ 60 ਸਾਲ ਦੇਸ਼ 'ਚ ਰਾਜ ਕੀਤਾ। ਸਿਉਣੇ ਦਾ ਭਾਅ ਪਤਾ ਕੀ ਸੀਗਾ ਅੱਜ ਤੋਂ 10 ਸਾਲ ਪਹਿਲਾਂ? ਭੁੱਲ ਗਈਆਂ ਤੁਸੀਂ? 22,000 ਰੁਪਏ ਤੋਲਾ। ਹੁਣ ਮੋਦੀ ਦੇ ਰਾਜ 'ਚ 75,000 ਰੁਪਏ ਤੋਲਾ ਹੈ। ਹੁਣ ਤੁਸੀਂ ਆਪਦੀ ਕੁੜੀ ਦੇ ਵਿਆਹ ਤੇ ਸਿਉਣਾ ਨਹੀਂ ਪਾ ਸਕਦੇ, ਚਾਂਦੀ ਪਾਇਆ ਕਰੋਗੇ। ਤੇ 5 ਸਾਲ ਜੇ ਮੋਦੀ ਰਹਿ ਗਿਆ, ਚਾਂਦੀ ਵੀ ਨਹੀਂ ਪਾਇਆ, ਲੋਹਾ ਪਾਇਆ ਕਰੋਗੇ। ਗੱਲ ਪੱਕੀ ਹੈ। ਅਸੀਂ 60 ਸਾਲ ਰਾਜ ਕੀਤਾ, ਅਸੀਂ ਸਿਉਣੇ ਦਾ ਰੇਟ ਵਧਣ ਨਹੀਂ ਦਿੱਤਾ 22,000, ਤੇ 10 ਸਾਲਾਂ 'ਚ ਹੀ 4 ਗੁਣੇ ਵਧਾਤਾ। ਬੇਵਕੂਫ ਬਣਾਇਆ ਜਾਂਦਾ ਲੋਕਾਂ ਨੂੰ। ਜਦੋਂ ਸਿਉਣਾ ਮਹਿੰਗਾ ਹੋਵੇ, ਤੁਹਾਡੇ ਰਿਸ਼ਤੇਦਾਰ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਹੋਣੇ, ਡਾਲਰ ਵੀ ਮਹਿੰਗੇ ਹੋ ਗਏ। ਜਦੋਂ ਡਾਲਰ ਤੇ ਸਿਉਣਾ ਮਹਿੰਗਾ ਹੋਵੇ, ਉਦੋਂ ਦੇਸ਼ ਗਰੀਬ ਹੁੰਦਾ ਹੈ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਇਹਨਾਂ ਬੀਬੀਆਂ ਨੂੰ ਬੇਨਤੀ ਹੈ ਕਿ 50 ਸਾਲਾਂ ਬਾਅਦ ਕਿਸੇ ਔਰਤ ਨੂੰ ਟਿਕਟ ਮਿਲੀ ਹੈ, ਚੁੱਲ੍ਹੇ ਤੇ ਰੋਟੀਆਂ ਹੀ ਪਕਾਉਣਾ ਕਿ ਐਮਪੀ ਐਮਐਲਏ ਵੀ ਬਣਨਾ? ਬੋਲੋ, ਬੋਲੋ। ਹੁਣ ਸਾਰੀ ਉਮਰ ਰੋਟੀਆਂ ਹੀ ਪਕਾਉਣੀਆਂ? ਮੇਰੀ ਬੇਨਤੀ ਹੈ, ਤੁਹਾਡੀ ਭੈਣ ਨੂੰ ਟਿਕਟ ਮਿਲੀ ਹੈ, ਸਾਰੀਆਂ ਪਿੰਡ ਪਿੰਡ, ਘਰ ਘਰ ਜਾ ਕੇ, ਗਲੀ ਗਲੀ, ਇੱਕ ਜਿਹੜੀ ਮੇਰੀ ਮਾਂ, ਮੇਰੀ ਭੈਣ ਹੈ, 50 ਵੋਟਾਂ ਪਵਾਵੇ। ਭਾਵੇਂ ਉੱਤੇ ਝੰਡਾ ਫੁੱਲ ਵਾਲਾ ਲੱਗਿਆ ਭਾਜਪਾ ਦਾ ਲੱਗਿਆ ਰਹਿਣ ਦਿਓ, ਮੁੰਡੇ ਨੇ ਲਾਇਆ ਤਾਂ ਡਰਾਉਂਦੇ ਆ। ਝਾੜੂ ਦਾ ਲੱਗਿਆ, ਝਾੜੂ ਦਾ ਲੱਗਿਆ ਰਹਿਣ ਦਿਓ। ਅੰਦਰ ਹੀ ਅੰਦਰ ਜਾ ਕੇ ਦੂਜੀ ਨੂੰ ਸੁਨੇਹਾ ਲਾ ਦਿਓ, ਆਪਣੀਆਂ ਕਿੱਟੀ ਵਾਲੀਆਂ ਨੂੰ, ਮੰਦਰ ਵਾਲਿਆਂ ਨੂੰ, ਸਹੇਲੀਆਂ ਨੂੰ, ਕਿ ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਚੁੱਪ ਚ ਇਹਨਾਂ ਨੂੰ ਪਤਾ। ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਥੇ ਘਰ ਲੈ ਲਿਆ, ਤੇ 5 ਦਿਨਾਂ ਬਾਅਦ ਘਰ ਲੈ ਜੂਗਾ। ਕਿੱਥੇ ਕਿੱਥੇ ਘਰ ਲੈਣਗੇ? ਜਿੱਥੇ ਵੋਟਾਂ ਪਿਆ ਕਰਨੀਆਂ ਘਰ ਲੈਣਗੇ। ਅਸੀਂ ਤਾਂ ਘਰ ਨਹੀਂ ਲਿਆ। ਸਾਡੀ ਬੀਬੀ ਸੁਰਿੰਦਰ ਕੌਰ ਜਿਹੜੀ ਇਹ ਕੰਮ ਕਰਾਊਗੀ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਵੀ ਮੈਂ ਘਰ ਲੈ ਲਿਆ। ਕਿਸੇ ਨੇ ਢੂਈ ਨਹੀਂ ਮਾਰਨੀ ਤੁਹਾਡੀ, ਕਿਸੇ ਨੇ ਨਹੀਂ ਆਉਣਾ। ਮੇਰੀਆਂ ਮਾਵਾਂ ਭੈਣਾਂ ਤੁਸੀਂ ਬੈਠੀਆਂ, ਕਿਸੇ ਨੇ ਨਹੀਂ ਸਾਡਾ ਕੰਮ ਕਰਨਾ। ਮੇਰੀਆਂ ਮਾਤਾਓ ਭੈਣੋ, ਮੇਰੀਆਂ ਮਾਵਾਂ, ਇਹ ਸਭ ਠੱਗੀਆਂ ਦੇ ਟੋਲੇ ਬਣੇ ਹੋਏ ਐ, ਇਹਨਾਂ ਤੋਂ ਬਚ ਜੋ ਜੇ ਬਚੀਦਾ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ, ਮੇਰੀ ਧਿਆਨ ਨਾਲ ਗੱਲ ਸੁਣੋ। ਆਹ ਆਟਾ ਦਾਲ ਕਹਿੰਦਾ ਸੀ ਦੇਊਂਗਾ, ਦੇਤਾ ਆਟਾ ਦਾਲ? ਤੁਹਾਨੂੰ ਕੀ ਦਿੱਤਾ? ਆਟਾ ਦਾਲ ਵੀ ਨਹੀਂ ਦਿੱਤਾ। ਕਣਕ ਦਾ ਕਹਿੰਦਾ ਸੀ ਆਟਾ ਦੇਊਂਗਾ, ਕਿਸੇ ਨੇ ਨਹੀਂ ਦਿੱਤਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਬੱਸਾਂ ਦਾ ਕਿਰਾਇਆ ਅਸੀਂ ਮੁਫਤ ਕੀਤਾ, 500 ਰੁਪਇਆ ਤੁਹਾਡੀ ਪੈਨਸ਼ਨ ਸੀ, ਅਸੀਂ 1500 ਕੀਤੀ, 16,000 ਕੁੜੀ ਦੇ ਵਿਆਹ ਤੇ ਮਿਲਦਾ ਸੀ, ਅਸੀਂ 51,000 ਕੀਤਾ, 5 ਲੱਖ ਦਾ ਤੁਹਾਡਾ ਇਲਾਜ ਦਾ ਕਾਰਡ ਬਣਾਇਆ, ਕਣਕ ਪਹਿਲਾਂ ਵੀ ਮਿਲਦੀ ਸੀ, ਅਸੀਂ ਵੀ ਦਿੱਤੀ। ਕਾਂਗਰਸ ਚੰਗੀ ਕਿ ਫਿਰ ਇਹ ਚੰਗੇ? ਤੁਹਾਡਾ 1000 ਰੁਪਇਆ ਕਿੱਥੇ ਹੈ? ਸਾਡਾ 1000 ਤਾਂ ਭੁੱਲ ਗਿਆ ਜਿਹੜਾ ਪੈਨਸ਼ਨ ਦਾ ਦਿੱਤਾ ਸੀ। ਇਹ ਅਸੀਂ ਕੰਮ ਕਾਂਗਰਸ ਪਾਰਟੀ ਨੇ ਕੀਤਾ ਤੁਹਾਡੇ ਵਾਸਤੇ। ਸੋ ਤੁਹਾਡਾ ਧੰਨਵਾਦ ਔਰ ਆਸ ਕਰਦਾ ਕਿ ਸਾਰੀਆਂ ਬੀਬੀਆਂ, ਮੇਰੀਆਂ ਮਾਤਾਵਾਂ ਭੈਣਾਂ, ਮੇਰੀਆਂ ਮਾਵਾਂ ਭੈਣਾਂ ਸਾਹਮਣੇ ਬੈਠੇ ਆ, ਬੱਚੇ ਬੈਠੇ ਆ, ਨੌਜਵਾਨ ਸਾਥੀ ਬਜ਼ੁਰਗ ਬੈਠੇ ਆ, ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਰੀਆਂ ਜਾਣੀਆਂ ਹੁਣ ਅੱਜ ਤੋਂ ਸਹੁੰ ਖਾ ਲਓ ਬਾਬੇ ਦੀ ਕਿ 50 ਵੋਟਾਂ ਪਵਾਉਂਗੀ। ਇੱਕ ਜਾਣੀ 50% ਆਬਾਦੀ ਹੈ, ਨਹੀਂ ਤਾਂ ਇਸ ਤੋਂ ਬਾਅਦ ਕਿਸੇ ਨੇ ਕਿਸੇ ਔਰਤ ਨੂੰ ਟਿਕਟ ਨਹੀਂ ਦੇਣੀ। ਪਹਿਲੀ ਵਾਰੀ ਹੌਸਲਾ ਕਰਕੇ ਕਾਂਗਰਸ ਪਾਰਟੀ ਨੇ ਕਿਸੇ ਬੀਬੀ ਨੂੰ ਟਿਕਟ ਦਿੱਤੀ, ਨਹੀਂ ਤਾਂ ਉਹ ਆਖਣਗੇ ਨਹੀਂ ਬੀਬੀ ਦੇ ਵੱਸ ਦਾ ਰੋਗ ਨਹੀਂ, ਇਹਨਾਂ ਤੋਂ ਰੋਟੀਆਂ ਹੀ ਪਕਾਉਣ ਦਾ ਵਿਚਾਰੀਆਂ ਤੋਂ ਕੰਮ ਕਰਾਓ, ਇਹਨਾਂ ਨੂੰ ਐਮਐਲਏ ਨਾ ਬਣਾਓ। ਚਾਹੁੰਦੀ ਹੈ ਨਾ ਵੀ ਬੀਬੀਆਂ ਐਮਐਲਏ ਬਣਨ? ਤੇ ਜੇ ਚਾਹੁੰਦੀ ਹੈ ਤਾਂ ਬੀਬੀ ਦੇ ਹੱਕ ਦੇ ਵਿੱਚ ਤੁਲ ਜੋ ਤੇ ਘਰ ਘਰ ਹੋਕਾ ਦੇ ਦਿਓ। ਜਿਹੜਾ ਤੁਹਾਡਾ ਘਰ ਵਾਲਾ ਫੁੱਲ ਨੂੰ ਵੋਟ ਪਾਉਂਦਾ ਹੈ ਜਾਂ ਝਾੜੂ ਨੂੰ ਪਾਉਂਦਾ, ਉਹਨੂੰ ਰੋਟੀ 4 ਦਿਨਾਂ ਦੀ ਉਹਦੀ ਬੰਦ ਕਰ ਦਿਓ। ਹਾਂ, ਜਾਂ ਨਾ ਤੇਰੇ ਕੱਪੜੇ ਨਾ ਲੀੜੇ, ਜਾਂ ਉਹਨਾਂ ਦੇ ਘਰੋਂ ਲੈ ਲਾ ਭਗਵੰਤ ਮਾਨ ਦੇ ਜਿਹੜੇ ਲੈਣੇ, ਸਾਡੇ ਘਰੇ ਨਾ ਵੜੀ। ਹਾਂ, ਸੋ ਇਹ ਕੰਮ ਕਰ ਦਿਓ ਤੇ ਆਪਣੀ ਭੈਣ ਨੂੰ, ਸਾਡੀ ਮਾਂ ਨੂੰ, ਬੀਬੀ ਸੁਰਿੰਦਰ ਕੌਰ ਨੂੰ ਪੰਜੇ ਦਾ ਬਟਨ ਦਬਾ ਕੇ ਜਿਤਾ ਦਿਓ। ਇਹਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।